ਦੌਲਤ ਖਾਨ ਗੁਰੂ ਨਾਨਕ ਦੇਵ ਜੀ ਨੂੰ ਆ ਕੇ ਕਹਿੰਦਾ, ਤੁਸੀਂ ਕਹਿੰਦੇ ਹੋ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਤੁਹਾਡੀ ਨਜ਼ਰ ਵਿੱਚ ਸਭ ਇੱਕ ਹੀ ਰੱਬ ਦੇ ਬਣਾਏ ਹੋਏ ਹਨ, ਇਸ ਲਈ ਕੀ ਤੁਸੀਂ ਸਾਡੇ ਨਾਲ ਬੈਠ ਕੇ ਨਮਾਜ਼ ਪੜ੍ਹੋਗੇ? ਗੁਰੂ ਜੀ ਕਹਿੰਦੇ, ਜ਼ਰੂਰ ਪੜ੍ਹਾਂਗੇ। ਸਭ ਨਮਾਜ਼ੀ ਨਮਾਜ਼ ਪੜ੍ਹਨ ਲਈ ਇੱਕ ਕਤਾਰ ਵਿੱਚ ਖੜੇ ਹੋ ਗਏ। ਮੌਲਵੀ ਨੇ ਨਮਾਜ਼ ਅਦਾ ਕਰਨੀ ਸ਼ੁਰੂ ਕਰ ਦਿੱਤੀ। ਉਹ ਉੱਠਦੇ ਨੇ, ਬੈਠਦੇ ਨੇ, ਧੌਣਾਂ ਸੱਜੇ ਖੱਬੇ ਕਰਦੇ ਨੇ, ਪਰ ਗੁਰੂ ਜੀ ਇੱਕ ਪਾਸੇ ਖੜੇ ਰਹਿੰਦੇ ਨੇ। ਨਮਾਜ਼ ਅਦਾ ਹੋਣ ਤੋਂ ਬਾਅਦ ਦੌਲਤ ਖਾਨ ਗੁਰੂ ਜੀ ਕੋਲ ਆਇਆ ਅਤੇ ਕਹਿਣ ਲੱਗਾ, ਤੁਸੀਂ ਸਾਡੇ ਨਾਲ ਨਮਾਜ਼ ਅਦਾ ਕਿਉਂ ਨਹੀਂ ਕੀਤੀ? ਗੁਰੂ ਜੀ ਕਹਿੰਦੇ, ਕਿਸੇ ਦਾ ਧਿਆਨ ਨਮਾਜ਼ ਵਿੱਚ ਨਹੀਂ ਸੀ, ਅਸੀਂ ਕੀ ਨਮਾਜ਼ ਅਦਾ ਕਰਦੇ? ਮੌਲਵੀ ਦੇ ਘਰ ਘੋੜੀ ਸੂਈ ਹੋਈ ਹੈ ਅਤੇ ਮੌਲਵੀ ਦਾ ਧਿਆਨ ਘਰ ਬਛੇੜੇ ਵੱਲ ਸੀ, ਕਿਤੇ ਖੱਡ ਵਿੱਚ ਨਾ ਡਿੱਗ ਜਾਵੇ। ਮੌਲਵੀ ਇਹ ਸੁਣ ਕੇ ਹੈਰਾਨ ਹੋ ਗਿਆ। ਦੌਲਤ ਖਾਨ ਕਹਿੰਦਾ, ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ, ਮੈਂ ਇੱਥੇ ਹੀ ਸੀ। ਗੁਰੂ ਜੀ ਕਹਿੰਦੇ, ਤੂੰ ਵੀ ਕਾਬੁਲ ਪਹੁੰਚਿਆ ਹੋਇਆ ਸੀ ਘੋੜੇ ਖਰੀਦਣ ਲਈ, ਉੱਥੇ ਘੋੜੇ ਬਹੁਤ ਵਧੀਆ ਮਿਲਦੇ ਨੇ। ਦੌਲਤ ਖਾਨ ਇਹ ਸੁਣ ਕੇ ਗੁਰੂ ਜੀ ਦੇ ਪੈਰੀਂ ਪੈ ਗਿਆ।